ਵਿਵਾਦਾਂ ਦੇ ਵਿੱਚ ਘਿਰੀ ਜੀਰਾ ਸ਼ਰਾਬ ਫੈਕਟਰੀ, ਮਾਲਬਰੋਜ਼ ਜਿਹੜੀ ਸ਼ਰਾਬ ਫੈਕਟਰੀ ਆ ਜੀਰੇ ਦੀ, ਉਹ ਇੱਕ ਵਾਰ ਫਿਰ ਚਰਚਾ ਦੇ ਵਿੱਚ ਆ ਚੁੱਕੀ ਹੈ। ਇਸ ਵਾਰ ਚਰਚਾ ਦੇ ਵਿੱਚ ਆਉਣ ਦਾ ਕਾਰਨ ਇਹ ਹੈ ਕਿ EnforcementDirectorate ED ਦੇ ਵੱਲੋਂ ਵੱਡਾ ਕਦਮ ਚੁੱਕਿਆ ਗਿਆ। ਜਲੰਧਰ ਜ਼ੋਨ ਦੀ ED team ਦੇ ਵੱਲੋਂ ਇਸ ਫੈਕਟਰੀ ਦੇ ਮਾਮਲੇ ਦੇ ਵਿੱਚ ਉਣਾਸੀ ਪੁਆਇੰਟ ਤਿਰਾਨਵੇਂ ਕਰੋੜ ਰੁਪਏ ਦੀ ਜਿਹੜੀ ਇਸ ਦੀ ਅਸਥਾਈ ਤੌਰ ਤੇ ਜਿਹੜੀ ਜਾਇਦਾਦ ਆ ਉਹ ਅਟੈਚ ਕਰ ਦਿੱਤੀ ਗਿਆ। ਈਡੀ ਦੇ ਵੱਲੋਂ ਇਹ ਕਾਰਵਾਈ Messrs Malfroz International Private Limited ਜਿਹੜੀ ਸ਼ਰਾਬ ਦੀ ਫੈਕਟਰੀ ਆ ਉਸ ਦੇ ਖਿਲਾਫ ਕੀਤੀ ਗਿਆ। ਤੁਹਾਨੂੰ ਇੱਕ ਵਾਰ ਇਸ ਗੱਲ ਦੇ ਉੱਪਰ ਵੀ ਝਾਤ ਮਰਵਾ ਦਿੰਦੇ ਹਾਂ ਕਿ ਜ਼ਿਲ੍ਹਾ ਫਿਰੋਜ਼ਪੁਰ ਦੇ ਤਹਿਸੀਲ ਜ਼ੀਰਾ ਦੇ ਪਿੰਡ ਮਨਸੂਰਵਾਲ ਦੇ ਵਿੱਚ ਫੈਕਟਰੀ ਆ ਲੰਬੇ ਸਮੇਂ ਤੋਂ ਪ੍ਰਦੂਸ਼ਣ ਦੇ ਦੋਸ਼ਾਂ ਦੇ ਕਾਰਨ ਚਰਚਾ ਦੇ ਵਿੱਚ ਰਹੀ ਹੈ। ਈਡੀ ਦੇ ਵੱਲੋਂ ਇਹ ਜਾਂਚ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਕਾਰਵਾਈ ਕਰਨ ਤੋਂ ਬਾਅਦ ਸ਼ੁਰੂ ਕੀਤੀ ਗਈ ਆ। ਪੀਪੀਸੀਬੀ ਨੇ ਫੈਕਟਰੀ ਖਿਲਾਫ ਪਾਣੀ ਪ੍ਰਦੂਸ਼ਣ ਰੋਕਥਾਮ ਅਤੇ ਨਿਯੰਤਰਣ ਐਕਟ ਉੱਨੀ ਸੌ ਚੁਹੱਤਰ ਦੀ ਉਲੰਘਣਾ ਸੰਬੰਧੀ ਅਪਰਾਧਿਕ ਸ਼ਿਕਾਇਤ ਦਰਜ ਕਰਵਾਈ ਸੀ। ਸਾਂਝਾ ਮੋਰਚਾ ਜੀਰਾ ਦੇ ਮੁੱਖ ਆਗੂ ਰੋਮਨ ਬਰਾੜ ਨੇ ਦੱਸਿਆ ਕਿ ਈਡੀ ਦੀ ਜਾਂਚ ਦੇ ਵਿੱਚ ਇਹ ਸਾਹਮਣੇ ਆਇਆ ਕਿ ਫੈਕਟਰੀ ਦੇ ਵੱਲੋਂ ਰਿਵਰਸ ਬੋਰਿੰਗ ਤਕਨੀਕ ਰਾਹੀਂ ਜਿਹੜਾ ਅਣਪ੍ਰਮਾਣਿਤ ਅਤੇ ਬਿਨਾਂ ਟਰੀਟ ਕੀਤਾ ਗੰਦਾ ਪਾਣੀ ਜਿਹੜਾ ਡੂੰਘਾ ਹੇਠਾਂ ਪਾਣੀ ਦੇ ਜਿਹੜੇ ਭੰਡਾਰ ਨੇ ਧਰਤੀ ਦੇ ਵਿੱਚ, ਉਹਨਾਂ ਦੇ ਵਿੱਚ ਦਾਖਲ ਕੀਤਾ ਜਾਂਦਾ ਸੀ। ਈਡੀ ਮੁਤਾਬਕ ਫੈਕਟਰੀ ਨੇ ਨਾ ਸਿਰਫ ਭੂਮੀਗਤ ਪਾਣੀ ਨੂੰ ਪ੍ਰਦੂਸ਼ਣ ਕੀਤਾ, ਸਗੋਂ ਜ਼ਮੀਨ ਜਾਂ ਫਿਰ ਉਹ ਜਿਹੜੀ ਸ਼ੂਗਰ ਮਿਲ ਦੇ ਨਾਲ ਨਾਲ ਵਾਰ-ਵਾਰ ਪਾਣੀ ਗੰਦਾ ਜਿਹੜਾ ਉਹ ਪਾਣੀ ਛੱਡਿਆ ਜਾ ਰਿਹਾ ਸੀ ਤੇ ਇਸ ਦੇ ਨਾਲ ਵਾਤਾਵਰਨ ਪ੍ਰਦੂਸ਼ਿਤ ਕੀਤਾ। ਇਹ ਸਾਰਾ ਕੰਮ ਜਾਣਬੁੱਝ ਕੇ ਗੁਪਤ ਢੰਗ ਦੇ ਨਾਲ ਕੀਤਾ ਗਿਆ, ਇਸ ਤਰੀਕੇ ਦੇ ਇਲਜ਼ਾਮ ਲੱਗੇ ਨੇ। ਜਾਂਚ ਦੌਰਾਨ ਇਹ ਵੀ ਸਾਹਮਣੇ ਆਇਆ ਕਿ ਫੈਕਟਰੀ ਦੇ ਵੱਲੋਂ ਪ੍ਰਦੂਸ਼ਣ ਰਾਹੀਂ ਅਪਰਾਧ ਤੋਂ ਪ੍ਰਾਪਤ ਹੋਣ ਵਾਲੀ ਕਮਾਈ ਆ ਜਿਹੜੀ ਉਹ ਪੈਦਾ ਕੀਤੀ ਗਈ। ਈਡੀ ਨੇ ਇਸ ਮਾਮਲੇ ਨੂੰ ਜਿਹੜਾ ਮਨੀ ਲਾਂਡਰਿੰਗ ਐਕਟ ਦੋ ਹਜ਼ਾਰ ਦੋ ਦੇ ਤਹਿਤ ਵੀ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀ। ਈਡੀ ਦੇ ਰਿਪੋਰਟ ਦੇ ਅਨੁਸਾਰ ਜੇਕਰ ਦੇਖਿਆ ਜਾਵੇ, ਲਗਾਤਾਰ ਗੈਰ ਕਾਨੂੰਨੀ ਤੌਰ ਤੇ ਗੰਦਾ ਪਾਣੀ ਛੱਡਣ ਕਾਰਨ ਵੱਡੇ ਪੱਧਰ ਤੇ ਅਪੂਰਣਯੋਗ ਜਿਹੜਾ ਵਾਤਾਵਰਣਕ ਨੁਕਸਾਨ ਹੋਇਆ, ਜਾਣੀ ਕਿ ਵਾਤਾਵਰਨ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ। ਇਸ ਦੇ ਨਾਲ ਇਲਾਕੇ ਦੇ ਵਿੱਚ ਜ਼ਮੀਨੀ ਪਾਣੀ ਹੈ ਜਿਹੜਾ ਉਹ ਪ੍ਰਦੂਸ਼ਿਤ ਕੀਤਾ, ਫਸਲਾਂ ਦਾ ਨੁਕਸਾਨ ਹੋਇਆ, ਪਸ਼ੂਆਂ ਦੀਆਂ ਮੌਤਾਂ ਹੋਈਆਂ, ਪਿੰਡ ਵਾਸੀਆਂ ਨੂੰ ਜਿਹੜਾ ਸਿਹਤ ਨੂੰ ਲੈ ਕੇ ਬਹੁਤ ਗੰਭੀਰ ਜਿਹੜਾ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ। ਇਸ ਮਾਮਲੇ ਦੇ ਵਿੱਚ ਪਹਿਲਾਂ ਵੀ ਈਡੀ ਦੇ ਵੱਲੋਂ ਕਾਰਵਾਈ ਕੀਤੀ ਗਈ ਸੀ, ਜਿਹੜਾ ਸੋਲਾਂ ਸੱਤ ਵੀਹ ਸੌ ਚੌਵੀ ਨੂੰ ਅੱਜ, ਜਾਣੀ ਕਿ ਅੱਜ ਤੋਂ ਸਾਲ ਜਿਹੜਾ ਸਾਲ ਤੋਂ ਜਿਹੜਾ ਸਵਾ ਸਾਲ ਪਹਿਲਾਂ ਈਡੀ ਦੇ ਵੱਲੋਂ ਵੱਖ-ਵੱਖ ਛੇ ਥਾਵਾਂ ਦੇ ਉੱਪਰ ਛਾਪੇਮਾਰੀ ਕੀਤੀ ਗਈ ਸੀ ਤੇ ਕਾਰਵਾਈ ਕੀਤੀ ਸੀ। ਉਸ ਦੌਰਾਨ ਧਾਰਾ ਸਤਾਰਾਂ ਪੀਐਮਐਲਏ ਦੋ ਹਜ਼ਾਰ ਦੋ ਦੇ ਐਕਟ ਦੇ ਤਹਿਤ ਜਿਹੜਾ ਮਾਲਬਰੋਜ਼ ਇੰਟਰਨੈਸ਼ਨਲ ਪ੍ਰਾਈਵੇਟ ਲਿਮਟਿਡ ਦੇ ਇਸ ਦੇ ਡਾਇਰੈਕਟੋਰੇਟਾਂ ਦੇ ਜਿਹੜਾ ਕਈ ਅਹਾਤਿਆਂ ਤੋਂ ਅਠੱਤਰ ਪੁਆਇੰਟ ਪੰਦਰਾਂ ਲੱਖ ਰੁਪਏ ਦੀ ਨਕਦੀ ਜ਼ਬਤ ਕੀਤੀ ਗਈ ਸੀ। ਈਡੀ ਦੇ ਵੱਲੋਂ ਦੱਸਿਆ ਗਿਆ ਕਿ ਮਾਮਲੇ ਦੀ ਜਾਂਚ ਅਜੇ ਵੀ ਜਾਰੀ ਆ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੀਆਂ ਗ੍ਰਿਫਤਾਰੀਆਂ ਨੂੰ ਜਿਹੜਾ ਇਨਕਾਰ ਨਹੀਂ ਕੀਤਾ ਜਾ ਸਕਦਾ, ਕਾਰਵਾਈ ਕੀਤੀ ਜਾ ਸਕਦੀ ਹੈ। ਪਰ ਅੱਜ ਦੀ ਅਹਿਮ ਅਪਡੇਟ ਆ ਜਿਹੜੀ ਰੋਮਨ ਜਿਹੜੇ ਰੋਮਨ ਬਰਾੜ ਨੇ ਉੱਥੋਂ ਦੇ ਜਿਹੜਾ ਜੀਰਾ ਸ਼ਰਾਬ ਫੈਕਟਰੀ ਦੇ ਖਿਲਾਫ ਸਾਂਝਾ ਮੋਰਚਾ ਜੀਰਾ ਇੱਕ ਬਣਾਇਆ ਗਿਆ ਸੀ ਪਲੇਟਫਾਰਮ, ਉਸ ਦੇ ਮੁੱਖ ਆਗੂ ਨੇ, ਉਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਆ ਕਿ ਪ੍ਰਾਪਰਟੀ ਆ ਜਿਹੜੀ ਸੀਜ਼ ਕਰ ਦਿੱਤੀ ਗਿਆ, ਉਹ ਵੀ ਉਨਾਸੀ ਪੁਆਇੰਟ ਤਿਰਾਨਵੇਂ ਕਰੋੜ ਰੁਪਏ ਦੀ।
ਸਤਿ ਸ਼੍ਰੀ ਅਕਾਲ ਜੀ ਪੰਜਾਬੀਓ, ਇੱਕ ਵੱਡੀ ਜਿੱਤ ਹੋਈ ਆ ਤੇ ਇਹ ਜਿੱਤ ਤੁਹਾਡੀ ਆ। ਜੀਰਾ ਸ਼ਰਾਬ ਫੈਕਟਰੀ ਨੂੰ ਧਰਨਾ ਚੱਲਦੇ ਨੂੰ ਪਿਛਲੇ ਸਾਢੇ ਤਿੰਨ ਸਾਲ ਹੋ ਗਏ ਆ ਤੇ ਅੱਜ ਈਡੀ ਨੇ ਜੀਰਾ ਸ਼ਰਾਬ ਫੈਕਟਰੀ ਦੀ ਉਨਾਸੀ ਪੁਆਇੰਟ ਤਿਰਾਨਵੇਂ, ਕਰੀਬਨ ਕਰੀਬ ਅੱਸੀ ਕਰੋੜ ਦੀ ਪ੍ਰਾਪਰਟੀ ਅਟੈਚ ਕਰਤੀ ਆ। ਜੇ ਸਰਲ ਭਾਸ਼ਾ ਵਿੱਚ ਕਹੀਏ ਤੇ ਜੀਰਾ ਸ਼ਰਾਬ ਫੈਕਟਰੀ ਦੀ ਮਸ਼ੀਨਰੀ, ਜੀਰਾ ਸ਼ਰਾਬ ਫੈਕਟਰੀ ਦੀ ਜ਼ਮੀਨ ਤੇ ਜੀਰਾ ਸ਼ਰਾਬ ਫੈਕਟਰੀ ਦਾ ਪਲਾਟ ਈਡੀ ਵੱਲੋਂ ਜ਼ਬਤ ਕੀਤਾ ਗਿਆ ਤੇ ਉਹਦਾ ਪ੍ਰੈਸ ਰਿਲੀਜ਼ ਆਦ ਆ ਜੀ। ਤੇ ਪੰਜਾਬੀਓ, ਇਹ ਜਿੱਤ ਆ ਜਿਹੜੀ, ਇਹ ਤੁਹਾਡੀ ਜਿੱਤ ਆ, ਇਹ ਜਿੱਤ ਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ, ਧੰਨ ਧੰਨ ਭਗਤ ਬਾਬਾ ਦੁਨੀ ਚੰਦ ਜੀ ਦੀ, ਜਿੱਥੋਂ ਇਹ ਮੋਰਚਾ ਚੱਲਿਆ। ਇਹ ਜਿੱਤ ਆ ਸਾਰੀਆਂ ਕਿਸਾਨ ਜਥੇਬੰਦੀਆਂ ਦੀ, ਇਹ ਜਿੱਤ ਆ ਸਾਰੀਆਂ ਪੰਜਾਬ ਦੀ, ਪੰਜਾਬ ਦੇ ਵਾਤਾਵਰਨ ਪ੍ਰੇਮੀਆਂ ਦੀ, ਪੰਜਾਬ ਦੇ ਸਮਾਜ ਸੇਵੀਆਂ ਦੀ, ਜਿਹੜੇ ਕਿ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦੀ, ਜਿਹੜਾ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਅੱਜ ਤਿੱਕਰ ਖੜੇ ਨੇ ਤੇ ਜੀਰਾ ਸ਼ਰਾਬ ਫੈਕਟਰੀ ਦਾ ਸੰਘਰਸ਼ ਅੱਜ ਤੱਕ ਚੱਲ ਰਿਹਾ। ਸਾਰਿਆਂ ਹੀ ਪੰਜਾਬ ਦਾ, ਪੰਜਾਬ ਦੇ ਨਿਵਾਸੀਆਂ ਦਾ, ਸਾਡੀ ਪ੍ਰੈਸ ਦਾ, ਸਾਰੇ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ। ਮੈਂ ਇੱਕ ਵਾਰੀ ਫੇਰ ਦੱਸਣਾ ਚਾਹਣਾ ਜੀ ਕਿ ਜੀਰਾ ਸ਼ਰਾਬ ਫੈਕਟਰੀ ਤੇ ਈਡੀ ਨੇ ਕਾਰਵਾਈ ਕੀਤੀ ਹੈ ਤੇ ਕਾਰਵਾਈ ਇਹ ਹੋਈ ਆ, ਕਰੀਬ ਕਰੀਬ ਅੱਸੀ ਕਰੋੜ ਰੁਪਏ ਦੀ ਜਿਹੜੀ ਪ੍ਰਾਪਰਟੀ ਆ ਉਹ ਅਟੈਚ ਹੋਈ ਆ, ਉਹ ਜ਼ਬਤ ਹੋਈ ਆ, ਇਹਦੀ ਮਸ਼ੀਨਰੀ ਜ਼ਬਤ ਹੋਈ ਆ, ਇਸ ਦੀ ਜਿਹੜੀ ਕਿ ਜ਼ਮੀਨ ਜ਼ਬਤ ਹੋਈ ਆ, ਜੀਰੇ ਦਾ ਜਿਹੜਾ ਕਿ ਪਲਾਟ ਜ਼ਬਤ ਹੋਇਆ, ਮਾਲ ਬਰੋਸ ਦੀ ਜਿਹੜੀ ਕਿ ਅੱਸੀ ਕਰੋੜ ਰੁਪਏ ਦੀ ਪ੍ਰਾਪਰਟੀ ਜਿੱਤ ਜ਼ਬਤ ਹੋਈ ਹੈ। ਤੇ ਪੰਜਾਬੀਓ, ਜਿੱਤ ਤੁਹਾਡੀ ਆ। ਸਾਰੇ ਪੰਜਾਬੀਆਂ ਦਾ, ਸਾਰੀਆਂ ਕਿਸਾਨ ਜਥੇਬੰਦੀਆਂ ਦਾ, ਸਾਰੇ ਪੰਜਾਬ ਦਾ, ਸਮੁੱਚੇ ਕਿਸਾਨ ਜਥੇਬੰਦੀਆਂ ਦਾ, ਸਾਰੇ ਹੀ ਸਮਾਜ ਸੇਵੀਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।